ਸਭ ਤੋਂ ਪਹਿਲਾਂ ਤਾਂ ਅ, ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਦੇ ਜਯੰਤੀ ਦੇ ਉੱਤੇ ਸਮਸਤ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਔਰ ਅੱਜ ਸਾਰੀ ਦੁਨੀਆ ਦੇ ਅੰਦਰ ਤੇ ਵਿਸ਼ੇਸ਼ ਤੌਰ ਤੇ ਭਾਰਤ ਦੇ ਵਿੱਚ ਥਾਂ ਥਾਂ ਦੇ ਉੱਤੇ ਲੋਕ ਅੱਜ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਜੀ ਦੀ ਇੱਕ ਸੌ ਤੇਤੀਵੀਂ ਜਿਹੜੀ ਜਯੰਤੀ ਹੈ, ਉਹਦੇ ਉੱਤੇ ਉਹਨਾਂ ਨੂੰ ਯਾਦ ਕਰ ਰਹੇ ਆ, ਉਹਦੇ ਉੱਤੇ ਨਮਨ ਕਰ ਰਹੇ ਆ। ਸੋ ਅੱਜ ਸਾਰੇ ਦੇਸ਼ ਦੇ ਅੰਦਰ ਜੈ ਭੀਮ ਜੈ ਭਾਰਤ ਦੇ ਨਾਅਰੇ ਲੋਕ ਬੁਲੰਦ ਕਰ ਰਹੇ ਆ। ਸੋ ਅੱਜ ਜ਼ਿਲ੍ਹਾ ਪਠਾਨਕੋਟ ਦੇ ਅੰਦਰ ਆਮ ਆਦਮੀ ਪਾਰਟੀ ਦੇ ਸਾਥੀਆਂ ਵੱਲੋਂ ਇੱਕ ਇਕੱਠ ਕੀਤਾ ਗਿਆ। ਸੋ ਅੱਜ ਭਾਰਤ ਦੇ ਸੰਵਿਧਾਨ, ਅੱਜ ਦਾ ਨਾਅਰਾ ਆ ਸੰਵਿਧਾਨ ਬਚਾਓ ਤੇ ਤਾਨਾਸ਼ਾਹ ਹਟਾਓ। ਇਸ ਸੰਕਲਪ ਨੂੰ ਲੈ ਕੇ ਅੱਜ ਜਿਹੜੀ ਪ੍ਰਤੀਗਿਆ ਇੱਥੇ ਆਮ ਆਦਮੀ ਪਾਰਟੀ ਦਾ ਹਰ ਕਾਰਜਕਰਤਾ ਕਰ ਰਿਹਾ। ਸੋ ਅੱਜ ਬਾਬਾ ਸਾਹਿਬ ਡਾਕਟਰ ਬੀ ਆਰ ਅੰਬੇਦਕਰ ਸਾਹਿਬ ਦੇ ਬਣਾਏ ਹੋਏ ਸੰਵਿਧਾਨ ਨੂੰ ਅੱਜ ਚੁਣੌਤੀ ਹੈ। ਅੱਜ ਉਸ ਸੰਵਿਧਾਨ ਦੀਆਂ ਬਾਹਾਂ ਮਰੋੜਨ ਦੇ ਯਤਨ ਕੀਤੇ ਜਾ ਰਹੇ ਆ ਔਰ ਇੱਕ ਤਾਨਾਸ਼ਾਹੀ ਹਕੂਮਤ ਜਿਹੜੀ ਕੇਂਦਰ ਦੇ ਅੰਦਰ ਪਿਛਲੇ ਦਸ ਸਾਲਾਂ ਤੋਂ ਭਾਰਤ ਦੇ ਲੋਕਾਂ ਤੇ ਰਾਜ ਕਰ ਰਹੀ ਹੈ, ਉਹ ਬਾਰ-ਬਾਰ ਇਸ ਦੇਸ਼ ਦੇ ਜਿਹੜੇ ਇੰਸਟੀਚਿਊਟ ਨੇ, ਜਿਹੜੇ ਸੰਵਿਧਾਨਕ ਇੰਸਟੀਚਿਊਟ ਨੇ, ਚਾਹੇ ਉਹ ਚੋਣ ਕਮਿਸ਼ਨ ਹੋਵੇ, ਚਾਹੇ ਉਹ ਸੀਬੀਆਈ ਹੋਵੇ, ਚਾਹੇ ਈਡੀ ਹੋਵੇ, ਚਾਹੇ ਇਸ ਤਰ੍ਹਾਂ ਦੀਆਂ ਜਿਹੜੀਆਂ ਹੋਰ ਸੰਸਥਾਵਾਂ ਨੇ ਜਿਨ੍ਹਾਂ ਦੀ ਜਿਹੜੀ ਡੈਮੋਕ੍ਰੈਟਿਕ ਫੰਕਸ਼ਨਿੰਗ ਹੈ ਉਹਨੂੰ ਲਗਾਤਾਰ ਕਮਜ਼ੋਰ ਕੀਤਾ ਜਾ ਰਿਹਾ। ਸੋ ਅੱਜ ਦੇਸ਼ ਦੇ ਅੰਦਰ ਇੱਕ ਤਾਨਾਸ਼ਾਹ ਜਿਹੜਾ ਕਿਸੇ ਵੀ ਤਰ੍ਹਾਂ ਆਪਣੇ ਵਿਰੋਧ ਦੀ ਆਵਾਜ਼ ਨੂੰ ਬਰਦਾਸ਼ਤ ਨਹੀਂ ਕਰਦਾ ਤੇ ਵਿਰੋਧੀਆਂ ਨੂੰ ਆਪਣੀਆਂ ਵੱਖ-ਵੱਖ ਜਿਹੜੀਆਂ ਹੱਥ ਠੋਕਾ ਏਜੰਸੀਆਂ ਨੇ ਉਹਨਾਂ ਦੇ ਰਾਹੀਂ ਝੂਠੇ ਮੁਕੱਦਮੇ ਦਰਜ ਕਰਾ ਕੇ ਜੇਲ੍ਹਾਂ 'ਚ ਸੁੱਟ ਰਿਹਾ। ਸੋ ਅੱਜ ਬਾਬਾ ਸਾਹਿਬ ਡਾਕਟਰ ਅੰਬੇਦਕਰ ਸਾਹਿਬ ਜੀ ਦੀ ਇੱਕ ਸੌ ਤੇਤੀਵੀਂ ਜਿਹੜੀ ਜਯੰਤੀ ਦੇ ਉੱਤੇ ਅਸੀਂ ਸਾਰੇ ਜਿਹੜੇ ਅੱਜ ਆਮ ਆਦਮੀ ਪਾਰਟੀ ਦੇ ਕਾਰਜਕਰਤਾ ਅੱਜ ਸੰਕਲਪ ਕਰਨ ਲਈ ਆਏ ਹਾਂ, ਸਾਰੇ ਦੇਸ਼ ਦੇ ਅੰਦਰ ਆਮ ਆਦਮੀ ਪਾਰਟੀ ਦਾ ਸੱਦਾ। ਸੋ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਜਿਹਨੇ ਭਾਰਤ ਦੇ ਲੋਕਾਂ ਨੂੰ ਜਮਹੂਰੀ ਹੱਕ, ਜਿਹੜੇ ਹਰੇਕ ਇਨਸਾਨ ਦਾ ਇੱਕ ਫੰਡਾਮੈਂਟਲ ਰਾਈਟ ਆ, ਉਹਦੇ ਲਈ ਉਹਨਾਂ ਨੇ ਸੰਵਿਧਾਨ ਦੇ ਅੰਦਰ ਵਿਵਸਥਾ ਕੀਤੀ ਔਰ ਉਹ ਪਹਿਲੇ ਵਿਅਕਤੀ ਨੇ ਜਿਨ੍ਹਾਂ ਨੇ ਨੌ ਭਾਸ਼ਾਵਾਂ ਦੇ ਵਿੱਚ ਜਿਹੜਾ ਆ ਉਹ ਗਿਆਨ ਹਾਸਲ ਕੀਤਾ। ਇੱਕੀ ਡਿਗਰੀਆਂ ਜਿਨ੍ਹਾਂ ਨੇ ਹਾਸਲ ਕੀਤੀਆਂ, ਉਹਦੇ ਵਿੱਚ ਨੌ ਡਿਗਰੀਆਂ ਵਿਦੇਸ਼ ਦੀ ਧਰਤੀ ਤੋਂ ਕਰਕੇ ਆਏ ਆ ਤੇ ਉਹ ਪਹਿਲੇ ਭਾਰਤੀ ਨੇ ਜਿਨ੍ਹਾਂ ਨੇ ਡਾਕਟਰੇਟ ਦੀ ਡਿਗਰੀ ਹਾਸਲ ਕੀਤੀ। ਸੋ ਦੋ ਪੀ ਐਚ ਡੀ ਕੀਤੀਆਂ ਉਹਨਾਂ ਨੇ ਆਪਣੇ ਜੀਵਨ ਦੇ ਅੰਦਰ, ਬਹੁਤ ਸਾਰੇ ਬੁੱਕਸ ਲਿਖੀਆਂ। ਇਹ ਲੰਬੀ ਚੌੜੀ ਕਹਾਣੀ ਆ। ਸੋ ਸੰਵਿਧਾਨ ਦੇ ਅੰਦਰ ਜਦੋਂ ਉਹਨਾਂ ਨੇ ਦੇਖਿਆ ਵੀ ਭਾਰਤ ਦੇ ਵਿੱਚ ਨਾਰੀ ਦਾ ਬਹੁਤ ਵੱਡੇ ਪੱਧਰ ਤੇ ਜਿਹੜਾ ਤਿਰਸਕਾਰ ਹੋ ਰਿਹਾ, ਉਸ ਵੇਲੇ ਉਹਨਾਂ ਨੇ ਸੰਵਿਧਾਨ 'ਚ ਲਿਖਿਆ ਵੀ ਜਿਹੜੀ ਜਿਹੜੀ ਸਤੀ ਪ੍ਰਥਾ ਇਹ ਦੇਸ਼ ਦੇ ਅੰਦਰ ਸਮਾਪਤ ਕੀਤੀ ਜਾਏਗੀ। ਔਰਤ ਨੂੰ ਆਪਣੇ ਪਤੀ ਨਾਲ ਮਰਨੇ ਪੈਂਦਾ ਸੀਗਾ, ਉਹਦੀ ਚਿਖਾ 'ਚ ਪੈਣੇ ਪੈਂਦਾ ਸੀ, ਮਜਬੂਰ ਕੀਤਾ ਜਾਂਦਾ ਸੀਗਾ। ਔਰਤ ਨੂੰ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਔਰਤ ਜ਼ਮੀਨ ਨਹੀਂ ਸੀ ਖਰੀਦ ਸਕਦੀ। ਪਰ ਜਦੋਂ ਸੰਵਿਧਾਨ ਬਣਿਆ, ਔਰਤ ਨੂੰ ਜ਼ਮੀਨ ਖਰੀਦਣ ਦਾ ਅਧਿਕਾਰ ਹੋਇਆ, ਉਹਨੂੰ ਸਤੀ ਪ੍ਰਥਾ ਦਾ ਛੂਟ ਮਿਲੀ ਔਰ ਸਮੁੱਚੇ ਸਮਾਜ ਨੂੰ ਇੱਕ ਵੋਟ ਦਾ ਅਧਿਕਾਰ ਉਹਨਾਂ ਨੇ ਦਵਾਇਆ, ਜਿਹੜੇ ਅਧਿਕਾਰ ਦਾ ਇਸਤੇਮਾਲ ਕਰਕੇ ਅੱਜ ਗ੍ਰਾਮ ਪੰਚਾਇਤਾਂ ਤੋਂ ਲੈ ਕੇ ਤੇ ਪਾਰਲੀਮੈਂਟ ਮੈਂਬਰਾਂ ਤੱਕ ਲੋਕ ਜਿਹੜੇ ਆ ਉਹ ਨਿਰਪੱਖ ਹੋ ਕੇ ਚੋਣਾਂ ਕਰਦੇ ਆ। ਸੋ ਜਿਹੜਾ ਇਹ ਡੈਮੋਕ੍ਰੈਟਿਕ ਜਮਹੂਰੀ ਤੰਤਰ ਆ, ਜਿਹਨੇ ਭਾਰਤ ਦੇ ਅੰਦਰ ਬਹੁਤ ਸਾਰੇ ਆਮ ਲੋਕਾਂ ਨੂੰ ਅੱਗੇ ਵਧ ਕੇ ਇਸ ਖੇਤਰ ਦੇ ਅੰਦਰ ਜਿਹੜਾ ਕੰਮ ਕਰਨ ਦੇ ਮੌਕੇ ਮਿਲੇ। ਤੇ ਮੈਂ ਅਕਸਰ ਹੀ ਕਈ ਵਾਰੀ ਕਹਿੰਦਾ ਹੁੰਦਾ ਕਿ ਜੇ ਇਹ ਡੈਮੋਕ੍ਰੈਟਿਕ ਰਾਈਟ ਨਾ ਹੁੰਦਾ, ਜੇ ਜਮਹੂਰੀ ਪ੍ਰਕਿਰਿਆ ਨਾ ਹੁੰਦੀ, ਤਾਂ ਇਸ ਦੇਸ਼ ਦੇ ਅੰਦਰ ਕਰੋੜਾਂ ਕਰੋੜਾਂ ਉਹ ਲੋਕ ਜਿਨ੍ਹਾਂ ਕੋਲ ਸਾਧਨ ਨਹੀਂ, ਜਿਨ੍ਹਾਂ ਕੋਲ ਕਿਸੇ ਤਰ੍ਹਾਂ ਦੇ ਵਸੀਲੇ ਨਹੀਂ, ਉਹ ਤਾਂ ਮਤਲਬ ਜਿਹੜੇ ਆ ਪਿੰਡ ਦੇ ਪੰਚ ਵੀ ਨਹੀਂ ਬਣ ਸਕਦੇ। ਸੋ ਇਹ ਸੰਵਿਧਾਨ ਜਿਹਨੇ ਔਰਤ ਨੂੰ ਅੱਗੇ ਵਧਣ ਦਾ ਅਧਿਕਾਰ ਦਿੱਤਾ, ਅੱਜ ਉਹਦੀ ਵਜ੍ਹਾ ਕਰਕੇ ਇਹ ਔਰਤ ਜਿਹੜੀ ਹੈ ਹਿੰਦੁਸਤਾਨ ਦੀ ਰਾਸ਼ਟਰਪਤੀ ਬਣਨ ਤੱਕ ਪਹੁੰਚੀ ਹੈ। ਔਰਤ ਜਿਹੜੀ ਆ ਸਟੇਟਾਂ ਦੀ ਸੀਐਮ ਵੀ ਬਣ ਰਹੀ ਹੈ। ਸੋ ਹਰ ਆਮ ਨਾਗਰਿਕ, ਚਾਹੇ ਉਹ ਕਿਸੇ ਵੀ ਜਾਤ, ਬਰਾਦਰੀ, ਧਰਮ, ਮਜ਼ਹਬ ਦਾ ਜੰਮਪਲ ਹੋਵੇ, ਉਹਨੂੰ ਇੱਕ ਮਾਹੌਲ ਦਿੱਤਾ ਜਿਹੜਾ ਅੰਗਰੇਜ਼ਾਂ ਦੇ ਰਾਜ ਦਾ ਫਾਹ ਵੱਢ ਕੇ ਵੀ ਭਾਰਤੀ ਲੋਕਾਂ ਦਾ ਰਾਜ ਹੋਵੇ। ਸੋ ਅੱਜ ਉਸ ਸੰਵਿਧਾਨ ਦੀਆਂ ਨੀਹਾਂ ਨੂੰ ਕਮਜ਼ੋਰ ਕਰਨ ਦਾ ਯਤਨ ਕੀਤਾ ਜਾ ਰਿਹਾ ਕੇਂਦਰ ਦੀ ਹਕੂਮਤ ਵੱਲੋਂ। ਸੋ ਆਮ ਆਦਮੀ ਪਾਰਟੀ ਦਾ ਸੱਦਾ ਸਾਰੇ ਦੇਸ਼ ਦੇ ਅੰਦਰ ਸਾਡਾ ਸੰਵਿਧਾਨ ਚੜ੍ਹਦੀ ਕਲਾ 'ਚ ਰਵੇ, ਸਾਡੇ ਭਾਰਤ ਦੇ ਲੋਕਾਂ ਦੇ ਜਮਹੂਰੀ ਹੱਕ ਇਹ ਨਾ ਕੇਵਲ ਕਾਇਮ ਰਹਿਣ ਬਲਕਿ ਇਹਨਾਂ 'ਚ ਹੋਰ ਵਾਧਾ ਕੀਤਾ ਜਾਵੇ ਤੇ ਨਾਲ ਦੀ ਨਾਲ ਸੰਵਿਧਾਨ ਬਚਾਓ ਤੇ ਤਾਨਾਸ਼ਾਹ ਹਟਾਓ ਜਿਹੜਾ ਆ ਉਹ ਨਾਰਾ ਅੱਜ ਸਾਰੇ ਦੇਸ਼ ਦੇ ਅੰਦਰ ਗੂੰਜ ਰਿਹਾ। ਤੁਸੀਂ ਦੇਖਿਆ ਕਿੱਦਾਂ ਆਮ ਆਦਮੀ ਪਾਰਟੀ ਦੇ ਵੱਡੇ ਲੀਡਰਾਂ ਨੂੰ ਜਿਹੜਾ ਜੇਲ੍ਹਾਂ 'ਚ ਸੁੱਟਿਆ, ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਸੰਜੇ ਸਿੰਘ, ਚਲੋ ਮਾਨਯੋਗ ਹਾਈ ਸੁਪਰੀਮ ਕੋਰਟ ਜੀ ਨੇ ਜ਼ਮਾਨਤ ਦਿੱਤੀ ਆ ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਜੇਲ੍ਹ ਦੇ ਵਿੱਚ ਆ। ਅੱਜ ਝਾਰਖੰਡ ਦੇ ਮੁੱਖ ਮੰਤਰੀ ਉਹ ਵੀ ਜੇਲ੍ਹ ਸੁੱਟੇ ਆ। ਅੱਜ ਕਈ ਤਰ੍ਹਾਂ ਦੇ ਮਤਲਬ ਜਿਹੜੇ ਆ ਉਹ ਸ਼ੜਯੰਤਰ ਕਰਕੇ ਵਿਰੋਧੀਆਂ ਦੀ ਆਵਾਜ਼ ਨੂੰ ਦਬਾਉਣ ਦਾ ਜਿਹੜਾ ਆ ਉਹ ਯਤਨ ਕੀਤਾ ਜਾ ਰਿਹਾ ਦੇਸ਼ ਦੇ ਅੰਦਰ। ਇਹ ਦੇਸ਼ ਹੈ, ਇਸ ਦੇਸ਼ ਨੇ ਵੱਡੀਆਂ ਕੁਰਬਾਨੀਆਂ ਤੋਂ ਬਾਅਦ ਇਹ ਆਜ਼ਾਦੀ ਹਾਸਲ ਕੀਤੀ ਤੇ ਇਹ ਸੰਵਿਧਾਨ ਹਾਸਲ ਹੋਇਆ ਦੇਸ਼ ਦੇ ਲੋਕਾਂ ਨੂੰ। ਸੋ ਜਿਉਂਦਾ ਵਸਦਾ ਰਵੇ ਸਾਡਾ ਪੰਜਾਬ, ਸਾਡਾ ਦੇਸ਼, ਇੱਥੋਂ ਦੇ ਲੋਕ ਹਰ ਕੀਮਤ ਦੇ ਉੱਤੇ ਇਸ ਦੇਸ਼ ਦੀ ਜਮਹੂਰੀਅਤ ਨੂੰ, ਇਸ ਡੈਮੋਕ੍ਰੇਸੀ ਨੂੰ ਜਿਹੜਾ ਉਹ ਚੜ੍ਹਦੀ ਕਲਾ 'ਚ ਰੱਖਿਆ ਜਾਊਗਾ। ਸੋ ਅੱਜ ਆਮ ਆਦਮੀ ਪਾਰਟੀ ਦਾ ਸੰਕਲਪ ਹੈ।